Welcome ਸਾਰਿਆਂ ਨੂੰ।
ਪਲੀਜ਼।
Welcome.
ਨਹੀਂ ਨਹੀਂ, ਉਹ
ਅੰਮ੍ਰਿਤਸਰ ਨਹੀਂ ਹੈਗਾ ਜਾਂ ਪੀਜੀਆਈ ਨਹੀਂ ਹੈਗਾ। ਅਸੀਂ ਜੇਕਰ ਬੰਬੇ ਹੈ ਤਾਂ ਇਸ ਆਹ ਜਿਹੜੀ ਪਾਰਟਿਕੂਲਰ ਬਿਮਾਰੀ, ਇਹਦਾ ਇਸ ਅਮ, ਅ, ਇਲਾਜ ਇਸ ਬੰਬੇ ਦੇ ਹਸਪਤਾਲ ਵਿੱਚ ਹੈ। ਅਸੀਂ ਜਾਣ ਬੁੱਝ ਕੇ ਆਪਣੇ ਅ, ਬਿੱਲ ਬਣਾਉਣ ਦੇ ਲਈ ਕੋਈ ਐਸਾ ਕੰਮ ਨਹੀਂ ਕਰਨਾ ਜਿੱਥੇ ਕਿ ਜ਼ਿਆਦਾਤਰ ਜਿਹੜੀਆਂ ਨੇ ਪੀਡੀਆਟ੍ਰਿਕ ਸਰਜਰੀ ਹੀ ਕਰਦਾ।
ਡਾਕਟਰ ਸਾਹਿਬ ਤਾਂ ਹਮੇਸ਼ਾ ਇਹ ਇੱਕ ਜਿਹੜੀ ਚੀਜ਼ ਅਸੀਂ ਕਰ ਸਕਦੇ ਸੀ, ਉਹਨੇ ਕੀ ਦੱਸ ਸਕਦੇ, ਮਤਲਬ ਜਿਹੜਾ ਵੀ ਡਿਪਾਰਟਮੈਂਟ ਹੋਇਆ ਸੀ ਕਦੀ ਵੀ ਉਹ।
ਮੇਰਾ ਨਾਮ ਜੀ ਹਰਸ਼ ਦੱਤਾ ਹੈ। ਮੈਂ ਅਸਿਸਟੈਂਟ ਪ੍ਰੋਫੈਸਰ ਪੀਡੀਆਟ੍ਰਿਕ ਮੈਡੀਸਿਨ ਦਾ ਹਾਂ ਯੂ ਐਸ ਏ ਤੋਂ, ਜਾਰਜ ਵਾਸ਼ਿੰਗਟਨ ਯੂਨੀਵਰਸਿਟੀ ਦੇ ਵਿੱਚ, ਤੇ ਨਾਲ ਕੰਸਲਟੈਂਟ ਨਿਓਨੇਟੋਲੋਜਿਸਟ ਹਾਂ ਉੱਥੇ ਚਿਲਡਰਨਸ ਨੈਸ਼ਨਲ ਮੈਡੀਕਲ ਸੈਂਟਰ ਦੇ ਵਿੱਚ, ਜਿਹੜਾ ਕਿ ਉਹ ਵੀ ਅਮਰੀਕਾ ਦੇ ਵਿੱਚ ਹੈ। ਜਿਸ ਤਰ੍ਹਾਂ ਇੱਥੇ ਏਮਸ ਹੈ, ਉਸ ਤਰ੍ਹਾਂ ਉਹ ਉੱਥੇ ਰਿਸਰਚ ਸੈਂਟਰ ਹੈ ਜੀ ਸਾਡਾ।
ਡਾਕਟਰ ਸਾਹਿਬ, ਆਪ ਜੀ ਜਦੋਂ ਅੱਜ ਮੀਟਿੰਗ ਕੀਤੀ ਗਈ, ਉਹਦੇ ਬਾਰੇ ਦੱਸੋ ਵੀ ਕਿਸ ਬਾਰੇ ਚਰਚਾ ਕੀਤੀ ਗਈ?
ਸੋ ਅੱਜ ਅਸੀਂ ਮੀਟਿੰਗ ਕੀਤੀ ਸੀਗੀ। ਮੈਂ ਆਪਣੇ ਜਿਹੜੇ ਸਾਡੇ ਫਰੰਟ ਲਾਈਨ ਦੇ ਜਿਹੜੇ ਸਾਡੇ ਪ੍ਰੋਵਾਈਡਰ ਨੇ, ਡਾਕਟਰ ਨੇ, ਉਹਨਾਂ ਦੇ ਨਾਲ ਮੈਂ ਮਿਲ ਕੇ ਦੇਖਣਾ ਚਾਹੁੰਦਾ ਸੀਗਾ ਵੀ ਅਸੀਂ ਕਿਸ ਤਰ੍ਹਾਂ ਇਕੱਠੇ ਮਿਲ ਕੇ ਕੁਛ ਕਰ ਸਕਦੇ ਹਾਂ, ਵੀ ਦੁਨੀਆ ਦੇ ਵਿੱਚ ਸਾਡੇ ਅ, ਪੰਜਾਬ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਦੇ ਨਾਲ ਕਿਸ ਤਰ੍ਹਾਂ ਜੂਝਿਆ ਜਾ ਸਕਦਾ ਵਾ, ਵੀ ਜਿਹਦੇ ਨਾਲ ਉਹਨਾਂ ਨੂੰ ਜ਼ਿਆਦਾ ਫਾਇਦਾ ਮਿਲ ਸਕੇ।
ਜ਼ਿਆਦਾਤਰ ਡਾਕਟਰ ਸਾਹਿਬ, ਅੱਜ ਕੱਲ੍ਹ ਦੇਖਿਆ ਜਾਂਦਾ ਕਿ ਕਈ ਹਸਪਤਾਲ ਐਸੇ ਨੇ, ਪੇਸ਼ੈਂਟ ਨੂੰ ਕੋਈ ਮੁਸ਼ਕਲ ਆਉਂਦੀ ਹੈ ਕਿ ਡਾਕਟਰ ਜ਼ਿਆਦਾ ਬਿੱਲ ਬਣਾਉਣ ਦੇ ਚੱਕਰ ਦੇ ਵਿੱਚ ਮਰੀਜ਼ਾਂ ਨੂੰ ਖਰਾਬ ਕਰਦੇ ਨੇ। ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸੋ ਦੇਖੋ, ਹੁਣ ਬਾਕੀ ਕੀ ਕਰਦੇ ਨੇ, ਮੇਰੇ ਲਈ ਉਹ ਜੱਜ ਕਰਨਾ ਥੋੜ੍ਹਾ ਮੁਸ਼ਕਲ ਹੈ। ਹਾਂ, ਸੁਣਨ ਨੂੰ ਇਸ ਤਰ੍ਹਾਂ ਦਾ ਕਾਫੀ ਲੋਕਾਂ ਨੇ ਮੈਨੂੰ ਕਿਹਾ ਵੀ ਇਸ ਤਰ੍ਹਾਂ ਹੁੰਦਾ ਹੈ, ਪਰ ਸਾਡਾ ਇੱਥੇ ਕੋਈ ਐਸਾ ਮਕਸਦ ਨਹੀਂ ਹੁੰਦਾ। ਅਸਲ ਦੇ ਵਿੱਚ ਸਾਡੇ ਜਿਹੜੇ ਬਿੱਲ ਹੁੰਦੇ ਨੇ, ਜਿਸ ਤਰ੍ਹਾਂ ਦੀ ਅਸੀਂ ਅਮਰੀਕਨ ਤਰੀਕੇ ਦੇ ਨਾਲ ਇਲਾਜ ਕਰਦੇ ਹਾਂ, ਉਹਦੇ ਬਾਵਜੂਦ ਵੀ ਸਾਡੇ ਜਿਹੜੇ ਬਿੱਲ ਨੇ ਆਮ ਹਸਪਤਾਲਾਂ ਨਾਲੋਂ ਘੱਟ ਹੀ ਹੁੰਦੇ ਨੇ, ਕਿਉਂਕਿ ਅਸੀਂ ਜਿਸ ਬੰਦੇ ਨੂੰ, ਜਿਸ ਬੱਚੇ ਨੂੰ ਦਸ ਪੰਦਰਾਂ ਦਿਨ ਲੱਗਣੇ ਨੇ ਠੀਕ ਹੋਣ ਦੇ ਵਿੱਚ, ਅਸੀਂ ਉਹਨੂੰ ਪੰਜਾਂ ਦਿਨਾਂ ਵਿੱਚ ਠੀਕ ਕਰਕੇ ਭੇਜ ਦੇਣਾ, ਜਾਂ ਸੱਤ ਦਿਨ ਲੱਗ ਜਾਣੇ, ਵੱਧ ਤੋਂ ਵੱਧ ਅੱਠ ਦਿਨ ਲੱਗ ਜਾਣਗੇ, ਉਹ ਪੰਦਰਾਂ ਦਿਨ ਥੋੜ੍ਹਾ ਲੱਗਣੇ ਨੇ, ਕਿਉਂਕਿ ਸਾਨੂੰ ਪਤਾ ਵਾ ਵੀ ਕਿਵੇਂ ਫਟਾਫਟ ਇਲਾਜ ਕਰੀਦੇ ਨੇ। ਉਹ ਜਿਹੜੇ ਐਕਸਟਰਾ ਦਿਨ ਨੇ, ਉਹ ਸਰ ਸਿੱਧਾ ਸਿੱਧਾ ਬਿੱਲ ਬਚ ਗਿਆ। ਕਿ ਆਹ ਬਿੱਲ ਬਣਨਾ ਸੀਗਾ ਦੋ ਲੱਖ ਦਾ, ਕਿੱਥੇ ਬਣਿਆ ਅੱਸੀ ਹਜ਼ਾਰ ਦਾ, ਫਰਕ ਤਾਂ ਹੈ ਨਾ।
ਹਾਂਜੀ ਡਾਕਟਰ ਸਾਹਿਬ, ਜਿਹੜੇ ਲੋੜਵੰਦ ਪਰਿਵਾਰ ਹੁੰਦੇ, ਜਿਨ੍ਹਾਂ ਕੋਲ ਇਲਾਜ ਵਾਸਤੇ ਨਹੀਂ ਪੈਸੇ ਹੁੰਦੇ, ਉਹ ਅਸਮਰੱਥ ਹੁੰਦੇ ਨੇ, ਉਹਨਾਂ ਵਾਸਤੇ ਕੀ ਸਹੂਲਤ ਵਾ ਤੁਹਾਡੇ ਕੋਲ?
ਸੋ ਅਸੀਂ ਉਹਨਾਂ ਦੇ ਲਈ ਜੀ ਜਿੰਨਾ ਵੱਧ ਤੋਂ ਵੱਧ ਅਸੀਂ ਡਿਸਕਾਊਂਟ ਦੇ ਸਕਦੇ ਹਾਂ ਕਿ ਜੇਕਰ ਸਾਨੂੰ ਉਹਨਾਂ ਦੇ ਇਲਾਜ ਕਰਨ ਤੋਂ ਬਾਅਦ ਹਸਪਤਾਲ ਨੂੰ ਕੋਈ ਪ੍ਰੋਫਿਟ ਨਹੀਂ ਵੀ ਹੁੰਦਾ, ਅਸੀਂ ਅਸੀਂ ਸਾਨੂੰ ਕੋਈ ਚੱਕਰ ਨਹੀਂ ਹੈ ਜੀ, ਅਸੀਂ ਕਰਨ ਨੂੰ ਤਿਆਰ ਹਾਂ। ਕੁਛ ਸੰਸਥਾਵਾਂ ਨੇ, ਅਸੀਂ ਉਹਨਾਂ ਨੂੰ ਵੀ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਪਏ ਹਾਂ ਬਈ ਲੋੜਵੰਦ ਜਿਹੜੇ ਬੱਚੇ ਨੇ ਜਾਂ ਮਰੀਜ਼ ਹੋਰ ਨੇ, ਉਹਨਾਂ ਦੀ ਕਿਵੇਂ ਹੈਲਪ ਕੀਤੀ ਜਾ ਸਕੇ। ਸੋ ਉਹਦੇ ਵਿੱਚ ਅਸੀਂ ਪੂਰੀ ਪੂਰੀ ਆਪਣੀ ਕੋਸ਼ਿਸ਼ ਕਰਦੇ ਪਏ ਹਾਂ ਜੀ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ। ਮੇਰਾ ਨਾਮ ਜੀ ਹਰਸ਼ ਦੱਤਾ ਹੈ। ਮੈਂ ਅਸਿਸਟੈਂਟ ਪ੍ਰੋਫੈਸਰ ਪੀਡੀਆਟ੍ਰਿਕ ਮੈਡੀਸਿਨ ਦਾ ਹਾਂ ਯੂ ਐਸ ਏ ਤੋਂ, ਜਾਰਜ ਵਾਸ਼ਿੰਗਟਨ ਯੂਨੀਵਰਸਿਟੀ ਦੇ ਵਿੱਚ, ਅਤੇ ਨਾਲ ਕੰਸਲਟੈਂਟ ਨਿਓਨੇਟੋਲੋਜਿਸਟ ਹਾਂ ਉੱਥੇ ਚਿਲਡਰਨਸ ਨੈਸ਼ਨਲ ਮੈਡੀਕਲ ਸੈਂਟਰ ਦੇ ਵਿੱਚ, ਜਿਹੜਾ ਕਿ ਉਹ ਵੀ ਅਮਰੀਕਾ ਦੇ ਵਿੱਚ ਹੈ। ਜਿਸ ਤਰ੍ਹਾਂ ਇੱਥੇ ਏਮਸ ਹੈ, ਉਸ ਤਰ੍ਹਾਂ ਉਹ ਉੱਥੇ ਰਿਸਰਚ ਸੈਂਟਰ ਹੈ ਜੀ ਸਾਡਾ।
ਡਾਕਟਰ ਸਾਹਿਬ, ਆਪ ਜੀ ਜਦੋਂ ਅੱਜ ਮੀਟਿੰਗ ਕੀਤੀ ਗਈ, ਉਹਦੇ ਬਾਰੇ ਦੱਸੋ ਵੀ ਕਿਸ ਬਾਰੇ ਚਰਚਾ ਕੀਤੀ ਗਈ ਹੈ?
ਸੋ ਅੱਜ ਅਸੀਂ ਮੀਟਿੰਗ ਕੀਤੀ ਸੀਗੀ। ਮੈਂ ਆਪਣੇ ਜਿਹੜੇ ਸਾਡੇ ਫਰੰਟ ਲਾਈਨ ਦੇ ਜਿਹੜੇ ਸਾਡੇ ਪ੍ਰੋਵਾਈਡਰ ਨੇ, ਡਾਕਟਰ ਨੇ, ਉਹਨਾਂ ਦੇ ਨਾਲ ਮੈਂ ਮਿਲ ਕੇ ਦੇਖਣਾ ਚਾਹੁੰਦਾ ਸੀਗਾ ਵੀ ਅਸੀਂ ਕਿਸ ਤਰ੍ਹਾਂ ਇਕੱਠੇ ਮਿਲ ਕੇ ਕੁਛ ਕਰ ਸਕਦੇ ਹਾਂ ਵੀ ਦੁਨੀਆ ਦੇ ਵਿੱਚ ਸਾਡੇ ਪੰਜਾਬ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਦੇ ਨਾਲ ਕਿਸ ਤਰ੍ਹਾਂ ਜੂਝਿਆ ਜਾ ਸਕਦਾ ਵਾ ਵੀ ਜਿਹਦੇ ਨਾਲ ਉਹਨਾਂ ਨੂੰ ਜ਼ਿਆਦਾ ਫਾਇਦਾ ਮਿਲ ਸਕੇ।
ਜ਼ਿਆਦਾਤਰ ਡਾਕਟਰ ਸਾਹਿਬ, ਅੱਜ ਕੱਲ੍ਹ ਦੇਖਿਆ ਜਾਂਦਾ ਕਿ ਕਈ ਹਸਪਤਾਲ ਐਸੇ ਨੇ, ਪੇਸ਼ੈਂਟਾਂ ਨੂੰ ਇਹੋ ਮੁਸ਼ਕਲ ਆਉਂਦੀ ਹੈ ਕਿ ਡਾਕਟਰ ਜ਼ਿਆਦਾ ਬਿੱਲ ਬਣਾਉਣ ਦੇ ਚੱਕਰ ਦੇ ਵਿੱਚ ਮਰੀਜ਼ਾਂ ਨੂੰ ਖਰਾਬ ਕਰਦੇ ਨੇ। ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸੋ ਦੇਖੋ, ਹੁਣ ਬਾਕੀ ਕੀ ਕਰਦੇ ਨੇ ਮੇਰੇ ਲਈ ਉਹ ਜੱਜ ਕਰਨਾ ਥੋੜ੍ਹਾ ਮੁਸ਼ਕਲ ਹੈ। ਹਾਂ, ਸੁਣਨ ਨੂੰ ਇਸ ਤਰ੍ਹਾਂ ਦਾ ਕਾਫੀ ਲੋਕਾਂ ਨੇ ਮੈਨੂੰ ਕਿਹਾ ਵੀ ਇਸ ਤਰ੍ਹਾਂ ਹੁੰਦਾ ਹੈ, ਪਰ ਸਾਡਾ ਇੱਥੇ ਕੋਈ ਐਸਾ ਮਕਸਦ ਨਹੀਂ ਹੁੰਦਾ। ਅਸਲ ਦੇ ਵਿੱਚ ਸਾਡੇ ਜਿਹੜੇ ਬਿੱਲ ਹੁੰਦੇ ਨੇ, ਜਿਸ ਤਰ੍ਹਾਂ ਦੀ ਅਸੀਂ ਅਮਰੀਕਨ ਤਰੀਕੇ ਦੇ ਨਾਲ ਇਲਾਜ ਕਰਦੇ ਹਾਂ, ਉਹਦੇ ਬਾਵਜੂਦ ਵੀ ਸਾਡੇ ਜਿਹੜੇ ਬਿੱਲ ਨੇ ਆਮ ਹਸਪਤਾਲਾਂ 'ਚ ਘੱਟ ਹੀ ਹੁੰਦੇ ਨੇ, ਕਿਉਂਕਿ ਅਸੀਂ ਜਿਸ ਬੰਦੇ ਨੂੰ, ਜਿਸ ਬੱਚੇ ਨੂੰ ਦਸ ਪੰਦਰਾਂ ਦਿਨ ਲੱਗਣੇ ਨੇ ਠੀਕ ਹੋਣ ਦੇ ਵਿੱਚ, ਅਸੀਂ ਉਹਨੂੰ ਪੰਜਾਂ ਦਿਨਾਂ ਵਿੱਚ ਠੀਕ ਕਰਕੇ ਭੇਜ ਦੇਣਾ, ਜਾਂ ਸੱਤ ਦਿਨ ਲੱਗ ਜਾਣੇ, ਵੱਧ ਤੋਂ ਵੱਧ ਅੱਠ ਦਿਨ ਲੱਗ ਜਾਣਗੇ, ਉਹ ਪੰਦਰਾਂ ਦਿਨ ਥੋੜ੍ਹਾ ਲੱਗਣੇ ਨੇ, ਕਿਉਂਕਿ ਸਾਨੂੰ ਪਤਾ ਵਾ ਵੀ ਕਿਵੇਂ ਫਟਾਫਟ ਇਲਾਜ ਕਰੀਦੇ ਨੇ। ਉਹ ਜਿਹੜੇ ਐਕਸਟਰਾ ਦਿਨ ਨੇ, ਉਹ ਸਰ ਸਿੱਧਾ ਸਿੱਧਾ ਬਿੱਲ ਬਚ ਗਿਆ। ਕਿ ਆਹ ਬਿੱਲ ਬਣਨਾ ਸੀਗਾ ਦੋ ਲੱਖ ਦਾ, ਕਿੱਥੇ ਬਣਿਆ ਅੱਸੀ ਹਜ਼ਾਰ ਦਾ, ਫਰਕ ਤਾਂ ਹੈ ਨਾ।
ਹਾਂਜੀ ਡਾਕਟਰ ਸਾਹਿਬ, ਜਿਹੜੇ ਲੋੜਵੰਦ ਪਰਿਵਾਰ ਹੁੰਦੇ, ਜਿਨ੍ਹਾਂ ਕੋਲ ਇਲਾਜ ਵਾਸਤੇ ਨਹੀਂ ਪੈਸੇ ਹੁੰਦੇ, ਉਹ ਅਸਮਰੱਥ ਹੁੰਦੇ ਨੇ, ਉਹਨਾਂ ਵਾਸਤੇ ਕੀ ਸਹੂਲਤ ਵਾ ਤੁਹਾਡੇ ਕੋਲ?
ਸੋ ਅਸੀਂ ਉਹਨਾਂ ਦੇ ਲਈ ਜੀ ਜਿੰਨਾ ਵੱਧ ਤੋਂ ਵੱਧ ਅਸੀਂ ਡਿਸਕਾਊਂਟ ਦੇ ਸਕਦੇ ਹਾਂ ਕਿ ਜੇਕਰ ਸਾਨੂੰ ਉਹਨਾਂ ਦੇ ਇਲਾਜ ਕਰਨ ਤੋਂ ਬਾਅਦ ਹਸਪਤਾਲ ਨੂੰ ਕੋਈ ਪ੍ਰੋਫਿਟ ਨਹੀਂ ਵੀ ਹੁੰਦਾ, ਅਸੀਂ ਅਸੀਂ ਸਾਨੂੰ ਕੋਈ ਚੱਕਰ ਨਹੀਂ ਹੈ ਜੀ, ਅਸੀਂ ਕਰਨ ਨੂੰ ਤਿਆਰ ਹਾਂ। ਕੁਛ ਸੰਸਥਾਵਾਂ ਨੇ, ਅਸੀਂ ਉਹਨਾਂ ਨੂੰ ਵੀ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਪਏ ਹਾਂ ਬਈ ਲੋੜਵੰਦ ਜਿਹੜੇ ਬੱਚੇ ਨੇ ਜਾਂ ਮਰੀਜ਼ ਹੋਰ ਨੇ, ਉਹਨਾਂ ਦੀ ਕਿਵੇਂ ਹੈਲਪ ਕੀਤੀ ਜਾ ਸਕੇ। ਸੋ ਉਹਦੇ ਵਿੱਚ ਅਸੀਂ ਪੂਰੀ ਪੂਰੀ ਆਪਣੀ ਕੋਸ਼ਿਸ਼ ਕਰਦੇ ਪਏ ਹਾਂ ਜੀ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ।
ਮੈਂ ਬੇਸਿਕਲੀ ਕੁਛ ਲੇਡੀਜ਼ ਨੂੰ ਕਾਉਂਸਲ ਕਰਨਾ ਚਾਹਾਂਗੀ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਲੇਟ ਮੈਰਿਜਸ ਹੋ ਰਹੀਆਂ ਨੇ ਅਤੇ ਲੇਟ ਮੈਰਿਜਸ ਕਰਕੇ ਪ੍ਰੈਗਨੈਂਸੀ ਵੀ ਡਿਲੇਡ ਹੁੰਦੀ ਹੈ। ਅਤੇ ਇੱਕ ਚੀਜ਼ ਸੁਜੈਸਟ ਕਰਾਂਗੀ ਕੁਛ ਲੇਡੀਜ਼ ਨੂੰ ਜਿਹੜੇ ਆ ਨਿਊਲੀ ਮੈਰਿਡ ਨੇ ਅਤੇ ਕਨਸੀਵ ਕਰਨਾ ਚਾਹੁੰਦੇ ਨੇ, ਅਤੇ ਉਹਨਾਂ ਨੂੰ ਅਸੀਂ ਸੁਜੈਸਟ ਕਰਦੇ ਹਾਂ ਤੁਸੀਂ pre conceptional counselling is a new term ਜਿਹੜਾ ਅਸੀਂ ਸਮਝਾਉਂਦੇ ਹਾਂ। ਤੁਸੀਂ ਡਾਕਟਰ ਨੂੰ ਮਿਲਣਾ ਹੈ, ਆਪਣੇ ਆਬਸਟੈਟ੍ਰੀਸ਼ਨ ਐਂਡ ਗਾਇਨਾਕੋਲੋਜਿਸਟ ਨੂੰ ਮਿਲਣਾ ਹੈ, ਉਹਨਾਂ ਨੂੰ ਪੁੱਛਣਾ ਹੈ ਕਿ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਕਨਸੀਵ ਕਰਨ ਤੋਂ ਪਹਿਲਾਂ। ਇੱਕ ਅਸੀਂ ਫੋਲਿਕ ਐਸਿਡ ਸੁਜੈਸਟ ਕਰਦੇ ਹਾਂ ਜਿੰਨਾ ਕਰਕੇ ਜਿਹੜੇ ਕੰਜੈਨੀਟਲ ਅਨੋਮਲੀ ਅਸੀਂ ਕਹਿੰਦੇ, ਜਮਾਂਦਰੂ ਨੁਕਸ ਜਿਹੜੇ ਬੱਚਿਆਂ 'ਚ ਹੁੰਦੇ ਆ, ਉਹ ਘੱਟ ਜਾਂਦੇ ਆ। ਪ੍ਰੀ ਕੰਸੈਪਸ਼ਨਲ ਅਸੀਂ ਸੁਜੈਸਟ ਕਰਦੇ ਹਾਂ ਫੋਲਿਕ ਐਸਿਡ ਖਾਣੀ ਚਾਹੀਦੀ ਹੈ ਤਾਂ ਕਿ ਜਮਾਂਦਰੂ ਨੁਕਸ ਘੱਟ ਹੋਣ। ਅੱਗੇ ਅਸੀਂ ਕਹਿੰਦੇ ਹਾਂ ਕਿ ਥੋੜ੍ਹਾ ਲਾਈਫ ਸਟਾਈਲ ਮੈਨੇਜਮੈਂਟ ਵੀ ਕਰਨਾ ਹੁੰਦਾ ਹੈ ਤਾਂ ਕਿ ਅੱਜ ਕੱਲ੍ਹ ਜਿਹੜੀਆਂ ਬਿਮਾਰੀਆਂ ਅਸੀਂ ਸੁਣਦੇ ਹਾਂ, ਪੋਲੀਸਿਸਟਿਕ ਓਵਰੀ ਹੋ ਗਈ, ਐਂਡੋਮੈਟਰੀਓਸਿਸ ਹੋ ਗਈ, ਓਬੈਸਿਟੀ ਹੋ ਗਈ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਣੀਆਂ ਰਿਪਰੋਡਕਟਿਵ ਪੋਟੈਂਸ਼ੀਅਲ ਵੀ ਘੱਟ ਕਰਦੀਆਂ, ਪ੍ਰੈਗਨੈਂਸੀਜ਼ ਵੀ ਘੱਟ ਕਰਦੀਆਂ, ਅੱਗੇ ਜਾ ਕੇ ਡਾਇਬਟੀਜ਼, ਹਾਈਪਰਟੈਂਸ਼ਨ ਸਾਰਾ ਕੁਝ ਕਰਦੀਆਂ ਨੇ। ਅਤੇ ਅਸੀਂ ਇੱਕ ਸਲਾਹ ਦੇਣਾ ਚਾਹਾਂਗੇ ਕਿ ਇਹ ਤੁਸੀਂ ਆਪਣੇ ਨੀਅਰੈਸਟ ਗਾਇਨਾਕੋਲੋਜਿਸਟ ਨੂੰ ਮਿਲੋ, ਕੰਸਲਟ ਕਰੋ ਕਿ ਇਹ ਚੀਜ਼ਾਂ ਘੱਟ ਕਿੱਦਾਂ ਸਕਦੀਆਂ ਨੇ ਐਂਡ ਤੁਹਾਡੀ ਪ੍ਰੈਗਨੈਂਸੀ ਇਨ ਟਰਮਸ ਜੇ ਤੁਸੀਂ ਚਾਹ ਰਹੇ ਹੋ ਕਿ ਪ੍ਰੈਗਨੈਂਸੀ ਕਨਸੀਵ ਕਰਨੀ ਹੈ ਤਾਂ ਤੁਸੀਂ ਇੱਕ ਹੈਲਦੀ ਪ੍ਰੈਗਨੈਂਸੀ ਕਿੱਦਾਂ ਕਨਸੀਵ ਕਰ ਸਕਦੇ ਹੋ।